Dada ji diyan batan. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ dada ji.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦਾਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੱਚਿਓ।
ਦਾਦਾ ਜੀ, ਤੁਸੀਂ ਸਾਨੂੰ ਕੱਲ੍ਹ Guru Nanak Dev Ji ਦੀ ਸਾਖੀ ਸੁਣਾਈ ਸੀ, ਅੱਜ ਸਾਨੂੰ ਅਗਲੀ ਸਾਖੀ ਸੁਣਾਓ।
<laughs> ਪੁੱਤਰ ਜੀ, ਇਹ ਸਾਖੀ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੀ, ਜਦੋਂ ਗੁਰੂ ਜੀ ਤਿੱਬਤ ਅਤੇ ਲੇਦਾਖ ਦੀ ਫੇਰੀ ਵੱਲ ਗਏ ਸੀ। ਕੈਲਾਸ਼ ਪਰਬਤ ਤੋਂ ਚੱਲ ਕੇ ਗੁਰੂ ਜੀ ਤਿੱਬਤ ਵਿੱਚ ਲਾਸਾ ਤੱਕ ਗਏ। ਉਸ ਸਥਾਨ ਤੇ ਗੁਰੂ ਜੀ ਦਾ ਪ੍ਰਚਾਰ ਸਦਕਾ ਲੋਕ ਗੁਰੂ ਸਾਹਿਬ ਦੇ ਸ਼ਰਧਾਲੂ ਬਣ ਗਏ। ਉਹਨਾਂ ਲੋਕਾਂ ਨੇ ਗੁਰੂ ਜੀ ਨੂੰ ਪਦਮ ਸੰਭਵੇ ਦੇ ਰੂਪ ਵਿੱਚ ਪੂਜਿਆ, ਜਿਸ ਪਦਮ ਸੰਭਵੇ ਦੇ ਪ੍ਰਚਾਰ ਸਦਕਾ ਤਿੱਬਤ ਵਿੱਚ ਬੁੱਧ ਧਰਮ ਦਾ ਫੈਲਾਅ ਹੋਇਆ ਸੀ। ਅੱਗੇ ਸੁਣੋ, Guru Nanak Dev Ji ਦੇ ਸ਼ਰਧਾਲੂਆਂ ਦੇ ਉੱਥੇ ਦੋ ਫਿਰਕੇ ਬਣੇ ਹੋਏ ਹਨ। ਇੱਕ ਫਿਰਕਾ ਅਜਿਹਾ ਹੈ ਜੋ ਸਿਰ ਤੇ ਜੜਾਵਾਂ ਰੱਖਦੇ ਹਨ। ਬੱਚਿਓ, ਉਹ ਜਦੋਂ ਹਰਮੰਦਰ ਸਾਹਿਬ ਆਉਂਦੇ ਹਨ ਤਾਂ ਦੰਡੌਤਵਤ ਹੋ ਕੇ ਹਰਮੰਦਰ ਸਾਹਿਬ ਜੀ ਦੀ ਆਪ ਪਰਿਕਰਮਾ ਕਰਦੇ ਹਨ।
ਅੱਛਾ ਦਾਦਾ ਜੀ, ਫਿਰ ਗੁਰੂ ਜੀ ਅੱਗੇ ਕਿੱਥੇ ਗਏ ਸਨ?
ਰੁਕੋ ਰੁਕੋ ਪਿਆਰੇ ਬੱਚਿਓ, ਦੱਸ ਰਿਹਾ ਹਾਂ। ਗੁਰੂ ਸਾਹਿਬ ਤਿੱਬਤ ਤੋਂ ਕਨੌਰ ਗਏ, ਜਿੱਥੇ ਉਹਨਾਂ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਇੱਥੋਂ ਗੁਰੂ ਜੀ ਸਪੀਤੀ ਅਤੇ ਲਾਹੌਲ ਦੇ ਪਹਾੜੀ ਰਸਤਿਆਂ ਰਾਹੀਂ ਹੁੰਦੇ ਹੋਏ ਲੇਹ ਲਦਾਖ ਪਹੁੰਚੇ। ਬੱਚਿਓ, ਇੱਥੇ ਗੁਰੂ ਜੀ ਨੇ ਲਦਾਖ ਸ਼ਹਿਰ ਦੇ ਬਚਾਅ ਲਈ ਇੱਕ ਤਪਸਵੀ ਦੁਆਰਾ ਸ਼ਹਿਰ ਨੂੰ ਤਬਾਹ ਕਰਨ ਲਈ ਪਹਾੜ ਦੇ ਉੱਪਰੋਂ ਸਿੱਟੇ ਗਏ ਬਹੁਤ ਵੱਡੇ ਪੱਥਰ ਨੂੰ ਆਪਣੀ ਪਿੱਠ ਦੇ ਕੇ ਰੋਕ ਲਿਆ। ਗੁਰੂ ਸਾਹਿਬ ਤਾਂ ਆਪ ਅਕਾਲ ਪੁਰਖ ਪਰਮਾਤਮਾ ਦਾ ਰੂਪ ਸਨ। ਉਸ ਪੱਥਰ ਉੱਤੇ ਗੁਰੂ ਜੀ ਦੀ ਪਿੱਠ ਵੀ ਛਪੀ ਹੋਈ ਹੈ। ਅੱਜ ਕੱਲ੍ਹ ਭਾਰਤੀ ਫੌਜ ਨੇ ਉੱਥੇ ਗੁਰੂ ਨਾਨਕ ਸਾਹਿਬ ਜੀ ਦੀ ਯਾਦ ਵਿੱਚ ਇੱਕ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਹੈ। ਪਿਆਰਿਓ, ਉੱਥੇ ਉਹ ਪੱਥਰ ਅੱਜ ਵੀ ਮੌਜੂਦ ਹੈ।
ਅੱਛਾ ਦਾਦਾ ਜੀ।
<laughs> ਆਓ ਬੱਚਿਓ।
ਸਾਂਝਾ ਉਪਦੇਸ਼, ਸਾਂਝਾ ਉਪਦੇਸ਼, ਸਾਂਝਾ ਉਪਦੇਸ਼, ਸਾਂਝਾ ਉਪਦੇਸ਼। ਗੁਰੂ ਜੀ ਨੇ ਬਖਸ਼ਿਆ ਸਾਂਝਾ ਉਪਦੇਸ਼। ਗੁਰੂ ਜੀ ਨੇ ਬਖਸ਼ਿਆ ਸਾਂਝਾ ਉਪਦੇਸ਼।
ਪ੍ਰਭੂ ਭਗਤੀ ਤੇ ਪ੍ਰਭੂ ਪ੍ਰਾਪਤੀ, ਪ੍ਰਭੂ ਭਗਤੀ ਤੇ ਪ੍ਰਭੂ ਪ੍ਰਾਪਤੀ, ਸਭ ਧਰਮਾਂ ਦਾ ਇੱਕ ਹੀ ਉਦੇਸ਼। ਸਾਂਝਾ ਉਪਦੇਸ਼, ਸਾਂਝਾ ਉਪਦੇਸ਼, ਸਾਂਝਾ ਉਪਦੇਸ਼, ਸਾਂਝਾ ਉਪਦੇਸ਼। ਗੁਰੂ ਜੀ ਨੇ ਬਖਸ਼ਿਆ ਸਾਂਝਾ ਉਪਦੇਸ਼। ਗੁਰੂ ਜੀ ਨੇ ਬਖਸ਼ਿਆ ਸਾਂਝਾ ਉਪਦੇਸ਼। ਸਾਂਝਾ ਉਪਦੇਸ਼, ਸਾਂਝਾ ਉਪਦੇਸ਼, ਸਾਂਝਾ ਉਪਦੇਸ਼, ਸਾਂਝਾ ਉਪਦੇਸ਼। ਨਾਮ ਜਪੋ ਜੀ, ਕਿਰਤ ਕਰੋ ਜੀ, ਨਾਮ ਜਪੋ ਜੀ, ਕਿਰਤ ਕਰੋ ਜੀ, ਸਭ ਧਰਮਾਂ ਚੋਂ ਧਰਮ ਸ੍ਰੇਸ਼ਟ। ਸਾਂਝਾ ਉਪਦੇਸ਼, ਸਾਂਝਾ ਉਪਦੇਸ਼, ਸਾਂਝਾ ਉਪਦੇਸ਼, ਸਾਂਝਾ ਉਪਦੇਸ਼। ਗੁਰੂ ਜੀ ਨੇ ਬਖਸ਼ਿਆ ਸਾਂਝਾ ਉਪਦੇਸ਼। ਗੁਰੂ ਜੀ ਨੇ ਬਖਸ਼ਿਆ ਸਾਂਝਾ ਉਪਦੇਸ਼। ਸਾਂਝਾ ਉਪਦੇਸ਼, ਸਾਂਝਾ ਉਪਦੇਸ਼, ਸਾਂਝਾ ਉਪਦੇਸ਼, ਸਾਂਝਾ ਉਪਦੇਸ਼। ਗੁਰੂ ਜੀ ਨੇ ਬਖਸ਼ਿਆ ਸਾਂਝਾ ਉਪਦੇਸ਼। ਗੁਰੂ ਜੀ ਨੇ ਬਖਸ਼ਿਆ ਸਾਂਝਾ ਉਪਦੇਸ਼। ਸਾਂਝਾ ਉਪਦੇਸ਼, ਸਾਂਝਾ ਉਪਦੇਸ਼।
ਅੱਛਾ ਪਿਆਰੇ ਬੱਚਿਓ, ਇਹ ਦੱਸੋ, ਕੈਲਾਸ਼ ਪਰਬਤ ਤੋਂ ਚੱਲ ਕੇ ਗੁਰੂ ਜੀ ਤਿੱਬਤ ਵਿੱਚ ਕਿੱਥੇ ਤੱਕ ਗਏ? ਗੁਰੂ ਜੀ ਨੇ ਪੱਥਰ ਕਿਸ ਨਾਲ ਰੋਕ ਲਿਆ? ਕਿਸ ਉੱਤੇ ਗੁਰੂ ਜੀ ਦੀ ਪਿੱਠ ਛਪੀ ਹੋਈ ਹੈ? ਪਿਆਰੇ ਬੱਚਿਓ, ਇਸ QR code ਨੂੰ ਸਕੈਨ ਕਰਕੇ ਜਾਂ ਡਿਸਕ੍ਰਿਪਸ਼ਨ ਵਿੱਚ ਦਿੱਤੇ ਲਿੰਕ ਤੇ ਕਲਿੱਕ ਕਰਕੇ ਇਹਨਾਂ ਪ੍ਰਸ਼ਨਾਂ ਦੇ ਜੋ ਸਹੀ ਉੱਤਰ ਦੇਵੇਗਾ, ਲੱਕੀ ਡਰਾਅ ਰਾਹੀਂ ਚੋਣ ਕਰਕੇ ਉਸ ਨੂੰ ਇਨਾਮ ਦਿੱਤਾ ਜਾਵੇਗਾ।
ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਤੇ ਦਾਦਾ ਜੀ ਦੀਆਂ ਹੋਰ ਵੀਡੀਓਜ਼ ਵੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।